ਕਰਵਾਈ ਗਈ ਹੈ ਅ ਔਰ ਨੌਜਵਾਨ ਜਿਹੜੇ ਨੇ ਇਸ ਵਿਚਾਰ ਕਸ਼ਤੀ ਦੇ ਵਿੱਚ ਸ਼ਾਮਲ ਹੋਏ ਨੇ ਔਰ ਮੇਰੇ ਤੋਂ ਇਲਾਵਾ ਹੋਰ ਬਹੁਤ ਸਾਰੇ ਬੁਲਾਰਿਆਂ ਨੇ ਆਪਣੇ ਆਪਣੇ ਪੰਥਕ ਵਿਚਾਰ ਰੱਖੇ ਨੇ ਮੈਂ ਇੰਟਰਨੈਸ਼ਨਲ ਸੈਕ ਫੈਡਰੇਸ਼ਨ ਦਾ ਔਰ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਦਾ ਜਿਲਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਨੌਜਵਾਨਾਂ ਦੇ ਰੂਪ ਰੂਪ ਹੋਣ ਦਾ ਜਿਹੜਾ ਉਹ ਮਾਨ ਬਖਸ਼ਿਆ ਮੌਕਾ ਬਖਸ਼ਿਆ ਸਿੰਘ ਸਾਹਿਬ ਜੋ ਅੱਜਕੱਲ ਕੌਂਟਰੋਵਰਸੀ ਚੱਲ ਰਹੀ ਹੈ ਉਹਦੇ ਤੇ ਤੁਹਾਡੇ ਤੇ આરોਪ ਬੜੇ ਲੱਗ ਰਹੇ ਨੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਛਟੋ ਜੀ ਰੋਪ ਲਾਉਣ ਵਾਲੇ ਜਿਹੜੇ ਜਿੰਦਾਬਾਦ ਰਹਿਣ ਕੋਈ ਗੱਲ ਨਹੀਂ ਸਰ ਜੀ ਬੋ ਬਾਕਾਇਦਾਤ ਹੋਰ ਦੇ ਉੱਤੇ ਕਿਰਦਾਰ ਉੱਤੇ ਗੱਲ ਕਰ ਰਹੇ ਨਹੀਂ ਕਿ ਤੁਸੀਂ ਬਹਿਰੀਨ ਗਏ ਉੱਥੇ ਇੱਕ ਮਹਿਲਾ ਪੀਏ ਮੈਂ 4 ਮਹੀਨੇ ਕਹਿੰਦੇ ਪਹਿਲਾਂ ਗਿਆ ਜੇ 4 ਮਹੀਨੇ ਪਹਿਲਾਂ ਕੋਈ ਇਸ ਤਰ੍ਹਾਂ ਦਾ ਇਨਸੀਡੈਂਟ ਹੋਇਆ ਹੋਵੇ ਨਾ ਤੇ ਮੈਂ ਸਭ ਕੁਝ ਹੀ ਛੱਡ ਦਾਂਗਾ ਜੇ ਸੱਚਾ ਹੋਵੇ ਤਾਂ ਝੂਠ ਬੋਲੀ ਜਾਂਦੇ ਆ ਪਰ ਬੋਲੀ ਜਾਂਦੇ ਮੈਂ ਇਹਨਾਂ ਨੂੰ ਕੋਈ ਜਵਾਬ ਸਿੰਘ ਸਾਹਿਬ ਇਸ ਤਰ੍ਹਾਂ ਸਿਕ ਸਿਧਾਂਤਾਂ ਨੂੰ ਬਾਰ-ਬਾਰ ਤੁਰੋੜਿਆ ਮੇਰੇ ਲੈ ਜਾਂਦਾ ਉਦਾਂ ਦੀ ਰਾਖੀ ਵਾਸਤੇ ਵਿਕ ਵਿੱਚ ਕੀ ਯਤਨ ਕੀਤੇ ਜਾਣੇ ਚਾਹੀਦੇ ਵਿਕ ਦੇ ਵਿੱਚ ਨੌਜਵਾਨਾਂ ਨੂੰ ਲੈ ਕੇ ਨਾਲ ਕਾਫਲਾ ਬਣਾ ਕੇ ਪਿੰਡ ਪਿੰਡ ਜਾਣ ਦਾ ਪ੍ਰੋਗਰਾਮ ਹੈ ਅਸੀਂ ਹੁਣ ਅਜੰਡੇ ਦੀ ਗੱਲ ਕਰਾਂਗੇ ਅਸੀਂ ਹੁਣਾਂ ਨੌਜਵਾਨਾਂ ਨੂੰ ਲਾਮਬਦ ਕਰਾਂਗੇ ਅਸੀਂ ਆਪਣੇ ਸਿਧਾਂਤਾਂ ਔਰ ਪਰੰਪਰਾਵਾਂ ਦੀ ਰਾਖੀ ਲਈ ਜਦੋਂ ਜ਼ਿਆਦਾ ਕਰਾਂਗੇ ਔਰ ਦੋ ਤਰੀਕ ਦਾ ਹੁਕਮਨਾਮਾ ਜਿਹੜਾ ਹੋ ਉਹਨਾਂ ਪੈਨ ਲਾਗੂ ਕਰਾਉਣ ਲਈ ਨੌਜਵਾਨਾਂ ਦੇ ਸਹਿਯੋਗ ਦੇ ਨਾਲ ਯਤਨ ਕਰਾਂਗੇ ਸਿੰਘ ਸਾਹਿਬ ਕਹਿ ਰਹੇ ਨੇ ਕਿ 1986 ਦੇ ਵਿੱਚ ਵੀ ਇਸ ਤਰ੍ਹਾਂ ਹੁਕਮਨਾਮਾ ਜਾਰੀ ਕੀਤਾ ਗਿਆ ਸੀ ਤਦ ਨੂੰ ਬਾਅਦ ਵਿੱਚ ਬਦਲ ਦਿੱਤਾ ਗਿਆ ਇਹ ਹੁਕਮਨਾਮੇ ਹੁਣ ਵੀ ਬਦਲ ਸਕਦੇ ਜਹੇਦਾਰ ਬਦਲ ਕੇ ਨਵੇਂ ਜਹੇਦਾਰ ਲਾ ਕੇ ਦੋ ਤਰੀਕ ਦਾ ਹੁਕਮਨਾਮਾ ਬਦਲ ਸਕਦੇ ਆ ਕੋਈ ਵੱਡੀ ਗੱਲ ਥੋੜੀ ਹੈ ਕਾਲੀ ਦਾ ਪ੍ਰਧਾਨ ਬਣਾਉਣ ਦੀਆਂ ਚਰਚਾਵਾਂ ਚੱਲ ਰਹੀਆਂ ਨੇ ਦੇਖੋ ਜੀ ਮੈਂ ਲੈਕਚਰ ਦੇ ਵਿੱਚ ਵੀ ਕਹਿ ਦਿੰਦਾ ਕਿ ਜਿਹੜਾ 1999 ਦੇ ਵਿੱਚ ਮਤਾ ਰਿਲੀਜ਼ ਹੋਇਆ ਸਰਪੰਚਾ ਕਮੇਟੀ ਦਾ ਉਹਨੇ ਹਰ ਸਿੱਖ ਦੇ ਹਿਰਦੇ ਨੂੰ ਇੱਕ ਸਕੂਨ ਦਿੱਤਾ ਵੀ ਯਾਰ ਸਾਡੇ ਇੱਡੇ ਦਾਨੇ ਸਿਆਣੇ ਮੈਂਬਰ ਸੀ ਸ਼੍ਰੋਮਣੀ ਕਮੇਟੀ ਦੇ ਜਿਨ੍ਹਾਂ ਨੇ ਨਾ ਸੋਨਾ ਜਿਹੜਾ ਮਤਾ ਪਾਇਆ ਲੇਕਿਨ ਥੋੜੇ ਸਮੇਂ ਬਾਅਦ ਹੀ ਜਿਹੜਾ ਉਹ ਖੰਡਨ ਆ ਗਿਆ ਕਿ ਨਹੀਂ ਜੀ ਇਹ ਤਾਂ ਰੱਦ ਕਰ ਦਿੱਤਾ ਮਤਲਬ ਵਧੀਆ ਚੀਜ਼ ਨੂੰ ਰੱਦ ਕਰ ਦਿੱਤਾ ਸਾਹਿਬੀ ਕੀ ਚਰਚਾ ਚੱਲ ਰਹੀ ਹੈ ਕਿ ਤੁਹਾਨੂੰ ਅਕਾਲੀ ਦਲ ਦਾ ਪ੍ਰਧਾਨ ਬਣਾ ਕੇ ਉਹ ਨਹੀਂ ਨਹੀਂ ਜੀ ਅਸੀਂ ਤਾਂ ਸੇਵਾਦਾਰ ਬਣ ਜਾਈਏ ਨਾ ਸੇਵਾ ਕਰ ਲਈਏ ਕੌਮ ਦੀ ਇਹੀ ਬਹੁਤ ਹੈ ਮੇਰਾ ਸਾਹਿਬ వైరਲ ਹੋ ਤੁਸੀਂ ਸੋਸ਼ਲ ਮੀਡੀਆ ਤੇ ਨੌਜਵਾਨਾਂ ਨੂੰ ਅਪੀਲ ਕੀਤੀਆਂ ਉਹ ਕੀ ਕਹਿ ਰਹੇ ਤੁਸੀਂ بس ਇਹੋ ਅਪੀਲ ਕੀਤੀ ਹੈ ਕਿ 15-20 ਮਿੰਟ ਅਧਾ ਘੰਟਾ ਕੰਮ ਤੇ ਲੇਖੇ ਆਪਣੇ ਮੋਬਾਈਲ ਤੇ ਲਾਇਆ ਕਰੋ ਸਾਤਾ-ਸਾਤ 8-8 ਘੰਟੇ ਵੀ ਬੈਠਦਾ ਨੌਜਵਾਨ 15-20 ਮਿੰਟ ਅਧਾ ਘੰਟਾ ਲਾਤਾ ਮੈਨੂੰ ਲੱਗਦਾ ਹੈ ਕਿ ਪੋਜ਼ਿਟਿਵ ਹੋਏ ਸਾਹਿਬ ਤੁਸੀਂ ਕਹਿ ਰਹੇ ਕਿ ਉਹ ਟਿੱਕੜ ਸੁਟਣ ਦਾ ਕੰਮ ਕਰਦੇ ਨੇ ਅਸੀਂ ਹੁਣ ਜਵਾਬ ਨਹੀਂ ਦੇਣਾ ਨਹੀਂ ਹੁਣ ਕੋਈ ਜਵਾਬ ਨਹੀਂ ਦੇਣਾ ਹੁਣ ਅਸੀਂ ਜੀ ਆਪਣਾ ਚੱਲਣਾ ਹੈ ਮਸਤ ਹੋ ਕੇ ਹੁਣ ਉਨਾ ਕਲਾ ਪ੍ਰੋਗਰਾਮ ਕੀ ਹੋ ਗਿਆ ਹਾਥੀ ਨੇ ਹੁਣ ਚੱਲਣਾ ਹੈ ਅਗਲੇ ਪ੍ਰੋਗਰਾਮ ਕੀ ਨੇ ਹੁਣ ਅਗਲੇ ਪ੍ਰੋਗਰਾਮ ਕੀ ਨੇ ਅਗਲੇ ਪ੍ਰੋਗਰਾਮ ਆ ਨੌਜਵਾਨ ਬੈਠੇ ਆ ਉਹ ਲਿਖਣਗੇ ਜਿੱਥੇ ਜਿੱਥੇ ਉਹ ਲਿਖਣਗੇ ਉੱਥੇ ਉੱਥੇ ਜਾਵਾਂਗੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਭਾਵੇਂ ਸਭ ਤੋਂ ਮਜੂਦ ਸੀ ਤੇ ਤੁਸੀਂ ਉੱਥੇ ਵੀ ਜਿਹੜਾ ਹੈਗਾ ਕਿ ਮਰਿਆਦਾ ਦਾ ਮੈਂ ਉਹ ਸਾਰੀ মিডিਆ ਦੇ ਵਿੱਚ ਸੰਗਤ ਨੇ ਦੇਖਿਆ ਜੀ ਪੰਥ ਨੇ ਦੇਖਿਆ ਪੰਥ ਕਹਦੇ ਗਲਤ ਹੋਇਆ ਤੇ ਠੀਕ ਇੰਦਰ ਇੱਕ ਹੋਰ ਸਵਾਲ ਹੈ ਕਿ ਹੁਣ ਆਮਦੇ ਸਮੇਂ ਦੇ ਵਿੱਚ ਸ੍ਰੀ ਅਕਾਲੀ ਦਲ ਦਾ ਕੀ ਭਵਿੱਖ ਵੇਖਦੇ ਹੋ ਤੁਸੀਂ ਫਿਲਹਾਲ ਤਾਂ ਕੋਈ ਭਵਿੱਖ ਨਜ਼ਰ ਨਹੀਂ ਆਉਂਦਾ ਜੀ ਟੋਲੇ ਦਾ ਕੀ ਭਵਿੱਖ ਵੇਖਦੇ ਕੱਲ ਟੋਲੇ ਦਾ ਤਾਂ ਕੋਈ ਭਵਿੱਖ ਨਹੀਂ ਆ ਜੀ ਉਹ ਤਾਂ ਅੱਜ ਵੀ ਗਿਆ ਤੇ ਕੱਲ ਵੀ ਗਿਆ ਅਕਾਲੀ ਦਲ ਨੂੰ ਜੇ ਨੌਜਵਾਨਾਂ ਨੇ ਚੁੱਕ ਲਿਆ ਤੇ ਫਿਰ ਅਕਾਲੀ ਦਲ ਦਾ ਭਵਿੱਖ ਸਨਰੀ 33 ਲੱਖ ਬੜੀ ਹੋਣੀ 33 ਲੱਖ ਕਿਹੜੀ ਭਰਤੀ ਆ ਉਹ ਬੋਕਰ ਸਾਹਿਬ ਹੁਣ ਜਿਹੜਾ ਅਗਲਾ ਉਹ ਪ੍ਰਧਾਨ ਚੁਣਨ ਲਈ ਉਤਾਰ ਰਹੇ ਹੁਣ ਮੈਂ ਕੀ ਮਦਾਬ ਹਰਾਨਾ ਜੀ ਮਾਗੇ ਕਿਹਾ ਸੀ ਪਿੰਡ ਦੇ ਵਿੱਚ 30 ਵੋਟਾਂ ਪਈਆਂ ਕਹਿੰਦੇ ਜੇ ਇਸ 500 ਬੰਦਾ ਇੱਥੇ ਭਰਤੀ ਕਰ ਲਿਆ ਉਹ ਜਿਹੜੇ ਬਣ ਚ 30 ਵੋਟਾਂ ਪਈਆਂ ਉਥੇ 500 ਬੰਦੇ ਦੀ ਭਰਤੀ ਕਿਵੇਂ ਹੋ ਗਈ ਉਹ ਤਾਂ ਨਹੀਂ ਵਾਲੀ ਤੁਹਾਨੂੰ ਖੁਸ਼ੀ ਨਹੀਂ ਹੋ ਰਹੀ ਕਿ 33 ਲੱਖ ਪਰਨਾ ਭਰਤੀ ਹੋ ਗਿਆ ਨਾ ਖੁਸ਼ੀ ਹੋ ਰਹੀ ਹੈ ਜੇ 33 ਲੱਖ ਭਰਤੀ ਹੋਈ ਹੁੰਦੀ 18 ਲੱਖ ਵੋਟ ਪਈ ਹੈ ਵਿਧਾਨ ਉਹਦੇ ਅਸੈਂਬਲੀ ਦੇ ਵਿੱਚ ਇੱਕ ਸੀਟ ਆਈ ਹੈ ਜੇ ਤੇ 36 ਲੱਖ ਹੁੰਦੀ ਤਾਂ ਦੋ ਆਉਣੀਆਂ ਚਾਹੀਦੀਆਂ ਸੀ ਨਹੀਂ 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 ਜੀ ਕੋਈ ਮੈਂ ਤੁਹਾਨੂੰ ਪਹਿਲਾਂ ਕਹਤਾ ਹਾਂ ਕਿ ਮੈਂ ਸਿਰਫ ਸੇਵਾਦਾਰੀ ਰਹਿਣ ਦੀ ਹਾਂ ਸ਼ਾਸਕ ਨਹੀਂ ਸੇਵਾ ਸਿਰਫ ਹਸਰ ਦਾ ਸਰਕਰ ਨਹੀਂ ਕਾਲੀ ਗੱਲ ਤਗੜੇ ਹੋਣ ਦੀ ਗੱਲ ਕੀਤੀ ਸੀ ਅੱਜ ਕਿਹੜੇ ਕਾਲੀ ਗੱਲ ਤਗੜੇ ਹੋਣ ਦੀ ਗੱਲ ਕਰੋਗੇ ਜਿਹੜਾ ਪੰਥਕ ਸਿਧਾਂਤਾਂ ਦੀ ਪਹਿਰੇਦਾਰੀ ਕਰਨ ਵਾਲਾ ਹੈ ਉਹ ਕਿਹੜਾ ਹੁਣ ਨਵਾਂ ਕਾਲੀ ਗੱਲ ਲੈ ਕੇ ਆਇਆ ਇਹਨਾਂ ਨੌਜਵਾਨਾਂ ਤੋਂ ਨਿਕਲਣਾ ਜੀ ਤੁਸੀਂ ਇਹਦਾ ਹੋ ਸਕਦਾ ਸਿੰਘ ਸਾਹਿਬ ਜੀ ਅਰਬੀ ਸੀ ਅਸੀਂ ਤਾਂ ਸਰਫਸ ਯਤਨ ਕਰਨਾ ਜੀ ਅਸੀਂ ਤਾਂ ਹੋਕਾ ਦੇਣਾ ਚੌਕੀਦਾਰ ਚੌਕੀਦਾਰਾ ਕਰਨਾ ਹੈ ਬਚ ਜੋ ਬਾਜੋ ਬਾਜੋ ਜਾਗ ਜੋ ਜਾਗ ਜੋ ਜਾਗ ਜੋ ਜਦੋਂ ਜਾਗ ਪਏ ਤੇ ਖੜਾ ਹੋ ਜਾਣਾ ਸਿੰਘ ਸਾਹਿਬ ਹੋ ਸਕਦਾ ਦੋ ਤਰੀਕ ਨੂੰ ਜਿਹੜਾ ਹੁਕਮ ਆਇਆ ਅਕਾਲੀ ਦਲ ਨੂੰ ਅਪੀਲ ਕੀਤੀ ਗਈ ਸੰਗਤ ਨੂੰ ਅਪੀਲ ਕੀਤੀ ਗਈ ਸੀ ਕਿ ਅਕਾਲੀ ਦਲ ਦੇ ਨਾਲ ਜੁੜੋ ਉਸ ਮੁਹਿੰਮ ਦੇ ਤਹਿਤ ਲੋਕਾਂ ਨੇ ਸਮਰਪਿਤ ਹੋ ਕੇ ਸਤਾ ਕਿ 3 ਲੱਖ ਕੋੜ ਜਿਹੜਾ ਹਾਜਰਾ ਮੈਂਬਰ ਜਿਹੜਾ ਬਣ ਕੇ ਉਹ ਤਾਂ ਗੱਲ ਤੱਕ ਸਾਹਿਬ ਦੀ ਸਤ ਮੈਂਬਰ ਕਮੇਟੀ ਨੇ ਤਾਂ ਭਰਤੀ ਨੂੰ ਸ਼ੁਰੂ ਕੀਤੀ ਸੀ ਜਦੋਂ ਭਰਤੀ ਸ਼ੁਰੂ ਕਰਨਗੇ ਫਿਰ ਉਹ ਕੁਝ ਨਾ ਸਿੰਗਾਮਿਕ ਸਮਾਹ ਲੈ ਕਿੰਨਾ ਵੀਡੀਓ ਬਣੀ ਸੀ ਜਿਹਦੇ ਵਿੱਚੋਂ ਕੁਝ ਅੰਸ਼ ਜਿਹੜੇ ਨੇ ਉਹ ਬਾਹਰ ਆਏ ਜਿਹਦੇ ਵਿੱਚ ਤੁਹਾਡੀ ਵੀਡੀਓ ਵੀ ਸੀ ਉਹ ਮੈਂ ਕਈ ਵਾਰੀ ਕਹਿ ਚੁੱਕਿਆ ਹਾਂ ਵੀਡੀਓ ਸਾਰੀ ਜਾਰੀ ਹੋਣੀ ਚਾਹੀਦੀ ਹੈ ਆ ਕਰ ਦੇਣ ਦੀ ਕੋਈ ਜਿਵੇਂ ਸਭ ਪੂਰੇ ਵਿਸ਼ਵ ਦੇ ਵਿੱਚ ਜਿਹੜਾ ਅਕਾਲ ਪੁਰਖ ਸਾਹਿਬ ਨੂੰ ਜਿਹੜਾ ਦੇਖਦਾ ਉਹਨੂੰ ਮਾਨਣ ਕਰਦੇ ਸਾਰੇ ਸਿੱਖ ਵੀ ਦੂਸਰੇ ਧਰਮ ਦੇ ਵੀ ਇਸ ਲਈ ਜੋ ਸਥਿਤੀ ਬਣੀ ਪਈ ਹੈ ਇਧਰੋਂ ਬਿਆਨ ਪਾਜੀ ਇਧਰੋਂ ਬਿਆਨ ਪਾਜੀ ਭੰਬਲ ਕੁੱਸੇ ਵਾਲੀ ਸਥਿਤੀ ਹੈ ਇਹ ਭੰਬਲ ਕੁੱਸੇ ਇਹ ਭੰਬਲ ਪਾਸੇ ਵਾਲੀ ਸਥਿਤੀ ਜਿਹੜੀ ਹੈ ਸਿਰਫ 8-10 ਲੋਕਾਂ ਨੇ ਪੈਦਾ ਕੀਤੀ ਹੈ ਬਹੁਤ ਇਹ ਨਹੀਂ ਕੀਤੀ ਬਹੁਤ ਹੈ ਅੱਜ ਵੀ ਜਿਹੜੇ ਨੇ ਉਹ ਅਕਾਲ ਤਖਤ ਸਭ ਨੇ ਦਾਦਾ ਦਾ ਸਨੇਹਾ ਕੀ ਹੈ ਸੰਗਤਾਂ ਨੂੰ ਸਭ ਪੂਰੇ ਦੁਨੀਆ ਵਿੱਚ ਇਹੋ ਹੀ ਸਨੇਹਾ ਹੈ ਕਿ ਜਾਗੋ ਹੁਣ ਸੌਣ ਦਾ ਵਕਤ ਨਹੀਂ ਆ ਆਪਣੀਆਂ ਪੰਥਕ ਸੰਸਥਾਵਾਂ ਬਚਾਈਏ ਦਿੱਲੀ ਦੇ ਵਿੱਚ ਤੁਸੀਂ 10 ਬੰਦੇ ਗਏ ਸੀ ਦੋ ਦਿੱਲੀ ਦੇ ਤੇ ਸਾਬਤ ਕਰਦੇ ਤੁਸੀਂ ਮਤ ਜਿਹੜੇ 8 ਜਿਹੜੇ ਪੰਜਾਬ ਦੇ ਨੇ ਉਹ ਕਿਹੜੇ ਨੇ ਭਾਈ ਅਮਰਤਪਾਲ ਸਿੰਘ ਮੇਰੇ ਨਾਲੋਂ 100 ਗੁਣਾ ਵੱਧ ਤੁਸੀਂ ਜਾਣਦੇ ਹੋ ਠੀਕ ਹੈ ਸਿੰਘ ਸਾਹਿਬ ਇੱਕ ਮਿੰਟ ਹਲੋ ਹੋ ਚੁੱਕੀਆਂ ਨੇ ਇੱਕ ਲੁਧਿਆਣਾ ਤੋਂ ਫਰੀਦਕੋਟ ਤੇ ਤੀਸਰੀ ਇਸ ਰਿਆ ਮਰ ਸਰਸਾ ਦੀ ਪਾਵਨ ਧਰਤੀ ਤੇ ਹੋ ਰਹੀ ਹੈ। ਔਰ ਦੋ ਵਿਚਾਰ ਗੋਸ਼ਟੀਆਂ ਜਿਹੜੀਆਂ ਨੇ ਉਹ ਹੋਰ ਹੋਣੀਆਂ ਮਿੱਥੇ ਪ੍ਰੋਗਰਾਮ ਮੁਤਾਬਕ। ਔਰ ਵਿਚਾਰ ਗੋਸ਼ਟੀਆਂ ਦਾ ਇਹ سلسلہ ਬੰਦ ਨਹੀਂ ਹੋਣਾ ਜਿਵੇਂ ਭਾਈ ਮੇਜਰ ਸਿੰਘ ਜੀ ਨੇ ਕਿਹਾ ਹੈ ਕਿ ਅਸੀਂ ਵੱਡੇ ਪੱਧਰ ਤੇ ਇਹ ਵਿਚਾਰ ਗੋਸ਼ਟੀਆਂ ਜੜੀਆਂ ਕਰਦੇ ਰਾਂਗੇ। मैं सब तो पहलो जिन्हें भी इतने हाजरी नए मंच से बैठे हैं एक बार दस की फिर फतेह प्रवान करो तो तो जी वाह तो मेरे तो पहलो सरदार मेजर सिंह जी ने भी जिक्र किया ਔਰ ਸਰਦਾਰ ਪਰਮਪਾਲ ਸਿੰਘ ਵੀ ਜਿੱਤਰ ਕਰਕੇ ਗਏ ਨੇ। ਔਰ ਮੈਂ ਉਹਨਾਂ ਦੇ ਜ਼ਿਕਰ ਦੇ ਨਾਲ 100% ਸਹਿਮਤ ਹਾਂ। ਵਕਈ ਇਹ ਜਿਹੜੀ ਲੜਾਈ ਹੈ ਇਹ ਜੰਗੀ ਹਰਪ੍ਰੀਤ ਸਿੰਘ ਵਰਸਸ ਸੁਖਵੀਰ ਬਾਦਲ ਨਹੀਂ ਹੈ। ਸਾਰਾ ਮੀਡੀਆ ਦੇਖ ਰੋਤਾ ਹੈ। ਪਰ ਨਾਂ ਹੀ ਲੜਾਈ ਯਾਨੀ ਹਰਪ੍ਰੀਤ ਸਿੰਘ ਵਰਸਸ ਅਗਉੜੀਆਂ ਦੀ ਟੰਗਣਾ ਮਣਾਉਂਦਾ ਇਹ ਲੜਾਈ ਸਿਧਾਂਤਾਂ ਦੀ ਹੈ ਇਹ ਲੜਾਈ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਦੀ ਹੈ ਉਹਦੀ ਮਾਨ ਮਰਿਆਦਾ ਦੀ ਹੈ ਉਹਦੇ ਮਾਨ ਸਨਮਾਨ ਦੀ ਹੈ ਦੋਵਾਂ ਦਸੰਬਰ ਨੂੰ ਜਿਹੜਾ ਫੈਸਲਾ ਹੋਇਆ ਔਰ ਮੈਨੂੰ ਪਤਾ ਲੱਗਿਆ ਕਿ ਉਸ ਫੈਸਲੇ ਦੀ ਦੁਨੀਆ ਭਰ ਦੇ ਵਿੱਚ ਛਲਾਂਗਾ ਹੋਈ ਇਤੋਂ ਤੱਕ ਕਿ ਵਿਦੇਸ਼ਾਂ ਦੇ ਵੱਡੇ ਅਖਬਾਰਾਂ ਨੇ ਵੀ ਫਰੰਟ ਪੇਜਾਂ ਦੇ ਉੱਤੇ ਕਵਰੇਜ ਦਿੱਤੀ ਕਿ ਸਿੱਖਾ ਕੋਲ ਇਸ ਤਰ੍ਹਾਂ ਦਾ ਨਿਜ਼ਾਮ ਹੈ ਔਰ ਨੈਸ਼ਨਲ ਚੈਨਲਾਂ ਨੇ ਵੀ ਇਹਦੇ ਤੇ ਸਟੋਰੀਆਂ ਕੀਤੀਆਂ ਹਿੰਦੀ ਦੇ ਚੈਨਲਾਂ ਨੇ ਵੱਡੇ ਚੈਨਲਾਂ ਨੇ ਇਹਦੇ ਤੇ ਸਟੋਰੀਆਂ ਕੀਤੀਆਂ ਲੋਕ ਉਚਨ ਲੱਗ ਪਏ ਇਹ ਅਕਾਲ ਤਖਤ ਸਾਹਿਬ ਇਹਨੂੰ ਇਥੋਂ ਸ਼ਕਤੀ ਮਿਲਦੀ ਹੈ ਅਕਾਲ ਤਖਤ ਸਾਹਿਬ ਇਸਨੇ ਸਰਦੀਆਏ ਕਦੋਂ ਸਰਦੀਆਏ ਔਰ ਇਹ ਜਾਣਕਾਰੀਆਂ ਲੈਣ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ Google ਤੇ ਸਭ ਤੋਂ ਵੱਧ ਸਰਚੋਂ ਲੱਗ ਪਈ ਸਾਡੇ ਵਾਸਤੇ ਮਾਨ ਵਾਲੀ ਗੱਲ ਸੀ ਪਰ ਕੁਝ ਟੋਲੇ ਨੂੰ ਇਹ ਗੱਲ ਬਰਦਾਸ਼ਤ ਨਹੀਂ ਹੋਈ ਇਹ ਗੱਲ ਬਰਦਾਸ਼ਤ ਨਹੀਂ ਹੋਈ ਕੁਝ ਟੋਲੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਇੰਨੀ ਮਹਿਮਾ ਇੰਨਾ ਗੁਣਾਂ ਇਤਾਂ ਸਾਡੇ ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਖਤਰਾ ਹੋਏਗਾ ਔਰ ਕਈ ਏਜੰਸੀਆਂ ਵੀ ਫਿਕਰਮੰਦ ਹੋ ਗਈ ਜੇ ਸਿੱਖਾਂ ਦਾ ਸ੍ਰੀ ਅਕਾਲ ਤਖਤ ਸਾਹਿਬ ਸਮਰਥ ਹੈ ਤੇ ਇਹਦੀ ਸਮਰੱਥਾ ਦਾ ਗੂੰਜਾਨ ਦੁਨੀਆ ਚ ਹੋਣ ਲੱਗ ਪਿਆ ਹੈ ਅੱਜ ਤਾਂ ਇੱਕ ਟੋਲੇ ਲਈ ਚੁਣੌਤੀ ਬਣਿਆ ਹੈ ਇਹ ਸਰਕਾਰਾਂ ਲਈ ਵੀ ਚੁਣੌਤੀ ਬਣ ਸਕਦੀ ਉਹਨਾਂ ਨੇ ਵੀ ਜਾਲ ਬੰਨ੍ਹਣੀ ਸ਼ੁਰੂ ਕਰਦੇ। ਇਹਦੀ ਅਜ਼ਮਤ ਨੂੰ ਇਹਦੀ ਤਾਕਤ ਨੂੰ ਕਿਵੇਂ ਘਟ ਕਰਕੇ ਦਰਸਾਇਆ ਜਾਵੇ? ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਧਰਮ ਪ੍ਰਚਾਰ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਤਾ ਵਾਰਲ ਹੋਇਆ ਬੜਾ ਤੇਜ਼ੀ ਨਾਲ ਵਾਰਲ ਹੋਇਆ। ਉਸ ਮਤੇ ਦੇ ਵਿੱਚ ਇਹ ਲਿਖਿਆ ਹੋਇਆ ਸੀ ਕਿ ਧਰਮ ਪ੍ਰਚਾਰ ਕਮੇਟੀ ਜਿਹੜੀ ਹੈ ਉਹ ਇਹ ਮਹਿਸੂਸ ਕਰਦੀ ਹੈ ਔਰ ਇਹ ਮਤਾ ਪਾਸ ਕਰਦੀ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਨੂੰ ਹੱਦਾਂ ਬੰਨਿਆਂ ਦੇ ਵਿੱਚ ਬੰਨਿਆ ਨਹੀਂ ਜਾ ਸਕਦਾ ਨਹੀਂ ਬੰਨਿਆ ਜਾ ਸਕਦਾ ਇਹਦਾ ਘੇਰਾ ਸੀਮਤ ਨਹੀਂ ਕੀਤਾ ਜਾ ਸਕਦਾ ਔਰ ਦੁਨੀਆ ਦੇ ਵਿੱਚ ਫਿਰ ਜਨ ਵੀ ਅੱਛਾ श्रोमणी गुरुद्वारा प्रबंधक कमेटी के सुहिरद लोग भी सन जिन्ह ने मता पास किया श्री अकाल तख्त साहब की अजमत में श्री अकाल तख्त साहब की ताकत को बनिया नहीं जा सकता दो घंटे अंदर अंदर ही जरा टोला कहता सी कि अकाल तख्त साहब दीमावान जारदारी तक है उन्होंने पूरा टिल ला के श्रोमी गुरद्वारा प्रबंधक कमेटी तो एक होर जो तो खबर वायरल करवा दी कि मता तो रद्द हो गया ਦੀ ਕਮਾਲ ਦੀ ਗੱਲ ਹੈ ਇਹ ਮਤਾ ਰੱਦ ਕਰ ਦਿੱਤਾ ਸੀ ਅਸੀਂ ਜਿਹੜਾ ਮਤਾ ਇਹ ਕਹਿੰਦਾ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਤਾਕਤ ਬਹੁਤ ਵੱਡੀ ਹੈ ਇਹ ਮਤਾ ਅਸੀਂ ਰੱਦ ਕਰ ਚੁੱਕੇ ਹਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਤਾਕਤ ਵੱਡੀ ਨਹੀਂ ਹੈ ਦੀ ਕਮਾਲ ਦੀ ਗੱਲ ਹੈ ਜਿਹੜੇ ਸਿੱਖਾਂ ਨੇ ਜਿਹੜੀਆਂ ਪੰਥ ਦੀਆਂ ਜਮਾਤਾਂ ਨੇ ਜਿਹੜੀਆਂ ਪੰਥ ਦੀਆਂ ਕਮੇਟੀਆਂ ਨੇ ਜਿਹੜੀਆਂ ਪੰਥ ਦੀਆਂ ਸੰਪਰਦਾਵਾਂ ਨੇ ਸਭਾ ਸੁਸਾਇਟੀਆਂ ਨੇ ਇਹ ਦੱਸਣਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਮਹਾਨ ਹੈ ਉਨ੍ਹਾਂ ਵਿੱਚੋਂ ਇੱਕ ਸਾਡੀ ਸੰਸਥਾ ਕਹਿੰਦੀ ਹੈ ਨਹੀਂ ਨਹੀਂ ਇਹਦੀ ਮਹਾਨਤਾ ਦਾ ਪਾਸ ਕੀਤਾ ਮਤਾ ਅਸੀਂ ਰੱਦ ਕਰ ਦਿੱਤਾ ਸੀ ਆਪ ਦਾ ਜਲੂਸ ਆਪ ਹੀ ਕਢਾਇਆ। ਔਰ ਇੱਕ ਟੋਲੇ ਨੇ ਦਬਾਅ ਪਾ ਕੇ ਇਹ ਖਬਰ ਨਸ਼ਰ ਕਰਵਾਈ ਵੀ ਫਟਾਫਟ ਕਰੋ। ਤੇ ਮਤਾ ਬਹੁਤ ਤੇਜ਼ੀ ਨਾਲ ਵਾਇਰਲ ਹੋ ਗਿਆ মিডিਆ ਦੇ ਉੱਤੇ ਚੱਲ ਰਿਹਾ ਹੈ। ਖਬਰ ਪ੍ਰਸਾਰਿਤ ਕਰੋ। ਵੀ ਅਸੀਂ ਤਾਂ ਜੀ ਤਨਕਾਰ ਮਿਨਿਆਬਾਦੀ ਕਹਿ ਦਿੱਤਾ ਸੀ ਕਿ ਨਹੀਂ ਨਹੀਂ ਅਕਾਲ ਤੱਕ ਅਸਾਭੀ ਸੀਮਾ ਹੈ। ਇਹਦੀ ਵਿਸ਼ਾਲ ਸੀਮਾ ਨਹੀਂ। ਉਡੀ ਸੀਮਾ ਇਹ ਹੈਰਾਨੀਜਨਕ ਵਰਤਾਰੇ ਹੈ ਇਹਦੇ ਨਾਲ ਸੰਸਥਾ ਦਾ ਮਿਆਰ ਜਿਹੜਾ ਹੈ ਉਹ ਉੱਚਾ ਨਹੀਂ ਹੋਇਆ ਪਹਿਲਾਂ ਉੱਚਾ ਹੋਇਆ ਜਦੋਂ ਇਹ ਮਤਾ ਵਾਇਰਲ ਹੁੰਦਾ ਹੈ ਧਰਮ ਪ੍ਰਚਾਰ ਕਮੇਟੀ ਦਾ ਉਦੋਂ ਸੰਸਥਾ ਦਾ ਮਿਆਰ ਉੱਚਾ ਹੋਇਆ ਪਰ 2 ਘੰਟਿਆਂ ਬਾਅਦ ਹੀ ਜਦੋਂ ਰੱਦ ਕਰ ਦਿੱਤਾ ਤੇ ਉਸ ਰੱਦ ਕੀਤੀ ਗਈ ਜਿਹੜੀ ਨਸ਼ਰ ਸੀ ਖਬਰ ਨਸ਼ਰ ਹੋਈ ਉਹਨੇ ਸੰਸਥਾ ਦੇ ਮਿਆਰ ਨੂੰ ਨੀਵਾ ਕੀਤਾ ਛਾ ਨਹੀਂ ਕੀਤਾ ਮੈਨੂੰ ਇਹ ਵੀ ਪਤਾ ਹੈ ਕਿ ਜਾਇਲ ਸ਼ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਚੀਫ ਸਕੱਤਰ ਹੈ ਜਾਂ ਅਧਿਕਾਰੀ ਹੈ ਉਹਨਾਂ ਨੇ ਮਨੋਂ ਇਹ ਰੱਦ ਕਰਨ ਵਾਲੀ ਜਿਹੜੀ ਖਬਰ ਨਸ਼ਰ ਨਹੀਂ ਕੀਤੀ ਦਬਾਅ ਪਾ ਕੇ ਕਰਾਈ ਗਈ ਨਸ਼ਰ ਦਬਾਅ ਪਾ ਕੇ ਕਰਾਈ ਗਈ ਸ਼ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦਾ ਸੇਵਾਦਾਰ ਤੋਂ ਲੈ ਕੇ ਸਕੱਤਰ ਤੱਕ ਸ਼ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਮਾਲਾਲ ਨੂੰ ਉੱਚਾ ਚੁੱਕਣ ਦੇ ਲਈ ਯਤਨਸ਼ੀਲ ਹੈ ਮੈਨੂੰ ਪਤਾ ਹੈ ਉਹ ਨਹੀਂ ਕੋਈ ਐਸੀ ਗੱਲ ਕਰ ਸਕਦੇ ਜਿਹਦੇ ਨਾਲ ਸੰਸਥਾ ਦਾ ਮਿਆਰ ਜਿਹੜਾ ਹੈ ਜਾਂ ਮਲਾਲ ਜਿਹੜਾ ਡਾਊਨ ਹੋਵੇ ਪਰ ਜਦੋਂ ਦਵਾਈ ਇਹਨਾਂ ਪਾਇਆ ਜਾਂਦਾ ਹੈ ਫੋਰਸ ਹੀ ਇਹਨਾਂ ਕੀਤਾ ਜਾਂਦਾ ਹੈ ਇਹ ਖੰਡਨ ਕਰੋ ਇਹਦਾ ਇਹ ਕਰਨਾ ਪੈਂਦਾ ਮਜਬੂਰੀ ਚ ਕਰਨਾ ਪੈਂਦਾ ਸਰੀਆ ਕਾਲ ਤੱਕ ਸਹਦੀ ਪ੍ਰਭੂ ਸਤਾ ਦਾ ਸਵਾਲ ਹੈ ਯਾਨੀ ਹਰਪ੍ਰੀਤ ਸੰਗਰ ਦੇ 100 ਆਏ ਤੇ 100 ਗਏ ਸਰੀਆ ਕਾਲ ਤੱਕ ਸਹਿਬ ਦੁਨੀਆ ਦੇ ਵਿੱਚ ਇੱਕੋ ਹੈ ਤੇ ਇੱਕੋ ਹੀ ਰਹੇਗਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਇੱਕੋ ਹੈ ਤੇ ਇੱਕੋ ਰਹੇਗਾ ਪਰ ਇਹਦੀ ਤਾਕਤ ਨੂੰ ਘਟਾ ਕੇ ਵੇਖਣਾ ਇਹ ਅਪਰਾਧ ਦੀ ਸ਼੍ਰੇਣੀ ਚਾਹੁੰਦਾ ਹੈ ਗੁਨਾਹ ਦੀ ਸ਼੍ਰੇਣੀ ਚਾਹੁੰਦਾ ਹੈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਦਿੱਲੀ ਦੇ ਤਖਤ ਤੋਂ ਉੱਚਾ ਇਹ ਤਖਤ ਬਣਾਇਆ ਸੀ ਦਿੱਲੀ ਦੇ ਤਖਤ ਦੀਆਂ ਸੀਮਾਵਾਂ ਹੋ ਸਕਦੀਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸੀਮਾ ਨਹੀਂ ਹੈ ਪਰ ਕਿੰਟੀ ਕਮਾਲ ਦੀ ਗੱਲ ਹੈ ਅਸੀਂ ਵਿਅਕਤੀਆਂ ਪਿੱਛੇ ਆਪਣੀਆਂ ਸੰਸਥਾਵਾਂ ਨੂੰ ਨੀਵਾਂ ਦਿਖਾਉਣ ਵਾਲੇ ਪਾਸੇ ਕੋਲ ਪਹੁੰਚ ਪਹਿਲੇ ਤਾਂ ਇਹ ਟੀਵੀ ਚੈਨਲਾਂ ਦੇ ਉੱਤੇ ਜੋਰ ਸ਼ੋਰ ਦੇ ਨਾਲ ਰੌਲਾ ਪਾਇਆ ਹੀ ਰੋਲਾ ਪਾਇਆ ਕਿ ਜਥੇਦਾਰਾਂ ਦੇ ਹੁਕਮ ਨੇ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਖਤਮ ਕਰ ਦਿੱਤਾ ਇੱਕ ਵਿਅਕਤੀ ਨੂੰ ਅਕਾਲੀ ਦਲ ਮੰਨ ਲਿਆ ચીਕ-ਚੀਕ ਕੇ ਕਿਹਾ ਕਿ ਜਥੇਦਾਰਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਤਾ ਜਥੇਦਾਰਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਤਾ ਭਾਜਪਾ ਮਗਰ ਲੱਗ ਕੇ ਕਰਤਾ ਜੀ ਉਹ ਕਾਂਗਰਸ ਮਗਰ ਲੱਗ ਕੇ ਕਰਤਾ ਜੀ ਆਰਐਸਐਸ ਮਗਰ ਲੱਗ ਕੇ ਕਰਤਾ ਜੀ ਇੱਕ ਵਿਅਕਤੀ ਸ਼੍ਰੋਮਣੀ ਅਕਾਲੀ ਦਲ ਕਦੋਂ ਹੋ ਗਿਆ ਇੱਥੇ ਨਹੀਂ ਰੁਕੇ ਹੁਣ ਇਹ ਕਹਿਣਾ ਸ਼ੁਰੂ ਕਰਤਾ ਕਿ ਕੌਮ ਹੀ ਖਤਮ ਕਰਤੀ ਜੀ ਹੁਣ ਵਿਅਕਤੀ ਨੂੰ ਕੌਮ ਮੰਨਣ ਲੱਗ ਪਏ ਉਹ ਵਿਅਕਤੀ ਨੂੰ ਕੌਮ ਮੰਨਣ ਲੱਗ ਪਏ ਕੌਮ ਹੀ ਖਤਮ ਕਰਤੀ ਜੀ ਦੋ ਤਰੀਕ ਦੇ ਹੁਕਮ ਨਾ ਮੈਨੇ ਕੌਮ ਹੀ ਖਤਮ ਕੌਣ ਹੈ ਕੌਮ ਇੱਕ ਵਿਅਕਤੀ ਕੌਮ ਇੱਕ ਵਿਅਕਤੀ ਸ਼੍ਰੋਮਣੀ ਅਕਾਲੀ ਦਲ ਦੀ ਕਮਾਲ ਦੀ ਗੱਲ ਹੈ ਮੈਨੂੰ ਲੱਗਦਾ ਜੀ ਇਹੀ ਵਰਤਾਰਾ ਰਿਹਾ ਨਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਹੀ ਕਹਿਣ ਲੱਗ ਜਾਣਗੇ। ਵਸੇ ਮੰਨਣ ਦਾ ਲੱਗ ਪਿਆ। ਗੁਰੂ ਹੀ ਆ ਸਾਡਾ। ਨਾ ਇਸ ਤਰ੍ਹਾਂ ਕਰੋ। ਇਹ ਸੰਸਥਾਾਂ ਮ ਖਾਸ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਸ਼ਹੀਦਾਂ ਦੇ ਖੂਨ ਦੇ ਨਾਲ ਬਣੀ ਸੰਸਥਾ ਹੈ। ਔਰ ਪਤਾ ਕਿਸ ਵਾਸਤੇ ਬਣਾਈ ਕੇਵਲ ਗੁਰਦੁਆਰਾ ਪ੍ਰਬੰਧ ਨੂੰ ਚਲਾਉਣ ਵਾਸਤੇ। ਪ੍ਰਾਣੀ ਸਾਡੇ ਬਜ਼ੁਰਗਾਂ ਨੇ ਇਹ ਸੰਸਥਾ ਨਹੀਂ ਸੀ ਬਣਾਈ ਬਲਕਿ ਇਸ ਸੰਸਥਾ ਨੂੰ ਬਣਾਉਣ ਦੇ ਪਿੱਛੇ ਸਾਡੇ 당ਨੇ ਬਜ਼ੁਰਗਾਂ ਦਾ ਇਹ ਸੰਕਲਪ ਸੀ ਕਿ ਇਹ ਸੰਸਥਾ ਦੇ ਦੁਆਰਾ ਅਸੀਂ ਸਿੱਖ ਸਿਧਾਂਤ ਸਿੱਖ ਫਲਸਫੇ ਤੇ ਸਿੱਖ ਮਰਿਆਦਾ ਦੇ ਬੋਲ ਬਾਲੇ ਕਰਨੇ ਆ ਦੁਨੀਆ 'ਚ ਇਸ ਲਈ ਇਹ ਸੰਸਥਾ ਬਣਾਈ ਗਈ ਸੀ ਕੇਵਲ ਗੁਰਦੁਆਰਾ ਪ੍ਰਬੰਧ ਲਈ ਨਹੀਂ ਸੀ ਬਣਾਈ ਪ੍ਰਬੰਧਤਾ ਪੁਜਾਰੀ ਕਰ ਹੀ ਰਹੀ ਸੀ ਮਹੰਤ ਕਰ ਹੀ ਰਹੀ ਸੀ संस्था इसलिए बनाई गई थी ताकि सिख संकल्प दी राखी हो सके सिख सिद्धांत दी राखी हो सके सिख परंपरा दी राखी हो सके सिख मर्यादा दी राखी हो सके इसलिए ये संस्था बनाई गई थी असि की कर रहे ए सानू सोचना पड़ेगा मैं फिर कह दे हां देखो वड्डी गंदी च आज दी इस विचार गोष्ठी दे नौजवान बैठे ने ਮੈਂ ਹਰ ਜਗ੍ਹਾ ਇਹ ਗੱਲ ਕਹਿਣਾ ਤੇ ਨੌਜਵਾਨੋ ਉੱਠੋ ਤੁਹਾਡੇ ਬਿਨਾ ਇਹਨਾਂ ਪੰਥਕ ਸੰਸਥਾਵਾਂ ਦੇ ਮਲਾਲ ਨੂੰ ਕਿਸੇ ਨੇ ਨਹੀਂ ਬਚਾਉਣਾ ਸਾਡੇ ਕੋਲ ਵਿਜ਼ਨ ਹੈ ਤੁਹਾਡੇ ਕੋਲ ਜੋਸ਼ ਹੈ ਤੁਹਾਡੇ ਕੋਲ ਸੋਚ ਹੈ ਤੁਹਾਡੇ ਕੋਲ ਹਿੰਮਤ ਹੈ ਕਿ ਜੇ ਅਸੀਂ ਨਾ ਉੱਠੇ ये लोग संस्थावान बर्बाद कर दे कई बार कहा कि साड़िया संस्थाव इन अहमियत रख दी मनुखा शरीर के रीढ़ की हड्डी जरा जिन्नी रीढ़ की हड्डी डैमेज होगी ना मंजे तो उठिया नहीं ना जाता जमें कि चल फिर नहीं ना जाता किसी तो जो साढ़िया संस्थाव इस तरह ही लोग कमजोर करते रहे कौम तो उठा नहीं जाना है तो गुरु ने सू माफ नहीं करना है गुरु ने सू माफ नहीं करना यह सांस्टीट्यूशन है इंस्टीट्यूशन है ये जड़े जमें सरदार मेजर सिंह जी ने कहा करप्शन बेईमानी छोटे मसले ने ਸਿਧਾਂਤ ਦੇ ਉਤੇ ਹਮਲਾ ਸਿਧਾਂਤ ਦਾ ਪਚੁੰਬਰ ਕੱਢਣਾ ਸਿਧਾਂਤ ਨੂੰ ਪਿੱਠ ਦੇਣੀ ਇਹ ਬਹੁਤ ਵੱਡੇ ਮਸਲੇ ਕੁਝ ਅਧਿਕਾਰੀ ਖਾ ਗਏ ਨਹੀਂ ਖਾ ਗਏ ਕੁਝ ਅਹੁਦੇਦਾਰ ਖਾ ਗਏ ਨਹੀਂ ਖਾ ਗਏ ਕੋਈ ਗੱਲ ਨਹੀਂ ਪੈਸਾ ਖਾਦਾ ਹੈ ਨਾ ਹੋਰ ਆ ਜਾਏਗਾ ਪਰ ਜੇ ਇਸ ਸਿਧਾਂਤ ਨੂੰ ਡੈਮੇਜ ਕਰਨ ਲੱਗ ਗਏ ਇਸ ਸਿਧਾਂਤ ਦਾ ਜਿਹੜਾ ਨੁਕਸਾਨਿਆ ਜਾਣਾ ਜਿਹੜਾ ਹੈ ਇਹ ਸਾਡੇ ਲਈ ਬਹੁਤ ਘਾਤਕ ਹੋਵੇ ਬਹੁਤ ਘਾਤਕ ਹੋਵੇ ਇਹਦਾ ਸੰਸਾਰ ਇੱਥੇ ਜੇ ਧਰਮ ਦੇ ਨਾਂ ਦੇ ਉਤੇ ਖਾਣ ਵਾਲੇ ਬਹੁਤ ਐ ਤੇ ਧਰਮ ਲਈ ਆਪਣੇ ਆਪ ਨੂੰ ਉਜਾੜਨ ਵਾਲੇ ਵੀ ਬੈਠੇ ਐ ਆਪਣੇ ਆਪ ਨੂੰ ਧਰਮ ਲਈ ਕੁਰਬਾਨ ਕਰਨ ਵਾਲੇ ਵੀ ਇੱਥੇ ਬੈਠੇ ਐ ਫੇਰੀ ਸੰਸਾਰ ਚੱਲ ਰਿਹਾ ਫੇਰੀ ਦੁਨੀਆ ਚੱਲ ਗਈ ਐ ਤਾਂ ਬਾਹਰ মিডিਆ ਵਾਲੇ ਪ੍ਰਸ਼ਨ ਕਰ ਰਹੇ ਸੀ ਜੀ ਫਲਾਣੇ ਨੇ ਤੁਹਾਡੇ ਬਾਰੇ ਆਹ ਕਹਿਤਾ ਫਲਾਣੇ ਨੇ ਤੁਹਾਡੇ ਬਾਰੇ ਇਹ ਕਹਿਤਾ ਬੇਸ਼ਕੋ ਗੱਲ ਕਹੀ ਐ ਇਮਾਨ ਕੋਈ ਜਵਾਬ ਨਹੀਂ ਦੇਣਾ ਕਿਉਂਕਿ ਜਦੋਂ ਬੰਦਾ ਤੁਹਾਡੀ ਉਮੀਦ ਤੋਂ ਬਹੁਤ ਜ਼ਿਆਦਾ ਥੱਲੇ ਚਲਾ ਜਾਏ ਫਿਰ ਤੁਹਾਨੂੰ ਚੁੱਪ ਕਰ ਜਾਣਾ ਚਾਹੀਦਾ ਕਿਉਂਕਿ ਤੁਸੀਂ ਉਹਨਾਂ ਥੱਲੇ ਨਹੀਂ ਜਾ ਸਕਦੇ ਤੇ ਜਾ ਸਕਦੇ ਹੋ ਤੇ ਫਿਰ ਦੇਈ ਜਾਓ ਜਵਾਬ ਤੇ ਜਾਈ ਜਾਓ ਜਦੋਂ ਤੁਹਾਡੀ ਉਮੀਦ ਤੋਂ ਵੀ ਇਹ ਐਚਓ ਤੱਕ ਡਿੱਗ ਸਕਦੇ ਨੇ ਬਸ ਇਧੂ ਥੱਲੇ ਨਹੀਂ ਡਿੱਗ ਰਹੇ ਫਿਰ ਵੀ ਯਾਰ ਜਦ 17 ਸਜਾਉਂਦੀ ਹੈ ਮੂੰਹ ਤੇ ਦਾੜ੍ਹੀਆਂ ਇਦੋਂ ਥੱਲੇ ਨਹੀਂ ਜਾ ਸਕਦੇ ਪਰ ਜੇ ਤੁਹਾਡੀ ਉਮੀਦ ਤੋਂ 100 ਗੁਣਾ ਥੱਲੇ ਚਲੇ ਜਾਣ ਫਿਰ ਤੁਹਾਨੂੰ ਝੋਪਰ ਕਰ ਦੇਣਾ ਚਾਹੀਦਾ ਹੈ ਸ਼ਾਂਤ ਹੋ ਜਾਣਾ ਚਾਹੀਦਾ ਤੇ ਜਾਂ ਫਿਰ ਤਿਆਰੀ ਕਰ ਲੋ ਬਠੀਕ ਆ ਕਮਰ ਕਸਾ ਕਰ ਲੋ ਇਹ ਉਤਰਾਂ ਦੇ ਚੱਕੜ ਜਿਹਨਾਂ ਦੇ ਬਰਾਬਰ ਵੀ ਸਾਡੇ ਤੋਂ ਤਾਂ ਨਹੀਂ ਉਤਰਿਆ ਜਾਣਾ ਇਹਨਾਂ ਦੇ ਬਰਾਬਰ ਮੇਰੇ ਤੋਂ ਤਾਂ ਨਹੀਂ ਉਤਰਿਆ ਜਾਣਾ ਹੋ ਕੀ ਰਿਹਾ ਮੈਂ ਬੋਲਦਾ ਉਹ ਬੋਲਦੇ ਐ ਸਿੱਖ ਵਿਰੋਧੀ ਜਿਹੜੇ ਆ ਤਮਾਸ਼ਾ ਦੇਖ ਰਹੇ ਅਸੀਂ ਤੁਹਾਨੂੰ ਕੌਮ ਨੂੰ ਤਮਾਸ਼ਾ ਦਿਖਾਉਣਾ ਹੈ ਜਿਉ ਸਿਆਣੇ ਨੇ ਤੇ ਘਟੋ ਘਟ ਅਸੀਂ ਸਿਆਣੇ ਬਣੇ ਇਸ ਕਰਕੇ ਮੈਂ ਉਹਨਾਂ ਦੀਆਂ ਕਈਆਂ ਗੱਲਾਂ ਦਾ ਹੁਣ ਕੋਈ ਜਵਾਬ ਨਹੀਂ ਦਿੰਦਾ ਚਟਲਾਂ ਚੱਕ ਡੱਗ ਪੈਣ ਜਿੱਨਾ ਥੱਲੇ ਡਿੱਗਦਾ ਅਸੀਂ ਹੁਣ ਸਿਧਾਂਤਾਂ ਦੀ ਗੱਲ ਕਰਨੀ ਹੈ ਮਰਿਆਦਾ ਦੀ ਗੱਲ ਕਰਨੀ ਹੈ ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਰਨਾ ਕੀ ਹੈ ਕਿਹੜਾ ਅਜੰਡਾ ਲੈ ਕੇ ਕਰਨਾ ਹੈ ਤੁਹਾਡੀ ਸம்மਦੀ ਦੇ ਨਾਲ ਅਸੀਂ ਇਹਦੀ ਗੱਲ ਕਰਨੀ ਹੈ ਤੁਹਾਡੇ ਦਿਲਾਂ 'ਚ ਕੀ ਹੈ ਤੁਸੀਂ ਕੀ ਚਾਹੁੰਦੇ ਹੋ ਭਵਿੱਖ ਦੇ ਵਿੱਚ ਅਸੀਂ ਉਹਨੂੰ ਲੈ ਕੇ ਚੱਲਣਾ ਜਿਹੜੇ ਸਾਡੀਆਂ ਸਾਡੀ ਕੌਮ ਨੂੰ ਉਪਲੰਧੀਆਂ ਦੇ ਉੱਤੇ ਲੈ ਕੇ ਜਾ ਸਕੇ ਜਿਹੜੀਆਂ ਸਾਡੀਆਂ ਸੰਸਥਾਵਾਂ ਦੇ ਮਿਆਰ ਨੂੰ ਜਿਹੜਾ ਹੈ ਉਹ ਫੇਰ ਬਹਾਲ ਕਰ ਸਕੇ ਫੇਰ ਬਹਾਲ ਕਰ ਸਕੇ ਅਸੀਂ ਉਸ ਪਾਸੇ ਵੱਲ ਵਧਣਾ ਔਰ ਇਹਦੇ ਲਈ ਨੌਜਵਾਨਾਂ ਦਾ ਜਿਹੜਾ ਸਾਥ ਇਹ ਬਹੁਤ ਜ਼ਰੂਰੀ ਹੈ ਸਾਡੇ ਤੇ ਸਾਥ ਮਿਲੇਗਾ ਤੇ ਅਸੀਂ ਕਰਾਂਗੇ ਅਸੀਂ ਚੁੱਪ ਕਰਕੇ ਬਹਿ ਜਾਾਂਗੇ ਭਾਈ ਠੀਕ ਹੈ ਵੇ ਚੱਲਦਾ ਚੱਲੀ ਜਾਂਦਾ ਪਰ ਸਾਡੀ ਖਮੋਸ਼ੀ ਸਾਨੂੰ ਬਰਬਾਦ ਕਰ ਦਿੰਦੀ ਹੈ ਸਾਡੀਆਂ ਸੰਸਥਾਵਾਂ ਨੂੰ ਬਰਬਾਦ ਕਰ ਦਿੰਦੀ ਹੈ ਇਸ ਕਰਕੇ ਉਠੋ ਇਹ ਉੱਠ ਕੇ قافਲੇ ਬਣ ਕੇ ਤੁਰੋ ਜਿਵੇਂ ਸਰਦਾਰ ਮੇਜਰ ਸਿੰਘ ਜੀ ਨੇ ਕਿਹਾ ਕਿ ਅਸੀਂ ਪਿੰਡ-ਪਿੰਡ ਜਾਵਾਂਗੇ ਬਿਲਕੁਲ ਜਾਵਾਂਗੇ ਪਿੰਡ-ਪਿੰਡ ਬਿਲਕੁਲ ਪਿੰਡ-ਪਿੰਡ ਜਾਵਾਂਗੇ ਹੁਣ ਅਸੀਂ ਦੱਸਾਂਗੇ ਕੌਮਾਂ ਦੇ ਸਿਧਾਂਤ ਕੌਮਾਂ ਲਈ ਕਿੰਨੇ ਜ਼ਰੂਰੀ ਹੁੰਦੇ ਆ ਔਰ ਗੈਰ ਸਿਧਾਂਤਕ ਸਮਾਜ ਕਦੇ ਸੰਸਾਰ ਦੇ ਵਿੱਚ ਅਣਖ ਦੇ ਨਾਲ ਜਿਉ ਨਹੀਂ ਸਕਦਾ ਅੱਜ ਸਾਡੇ ਸਿਧਾਂਤਾਂ ਤੇ ਹਮਲਾ ਹੈ ਸਾਡੀਆਂ ਪਰੰਪਰਾਵਾਂ ਤੇ ਹਮਲਾ ਹੈ ਮੈਂ ਕੱਲ ਪਰਸੋ ਵੀ ਭਾਈ ਗੁਰਦਾਸ ਜੀ ਦੀ ਇੱਕ ਪੰਗਤੀ ਪੜ੍ਹੀ ਸੀ ਜਿਹਦੇ ਵਿੱਚ ਉਹਨਾਂ ਨੇ ਕਿਹਾ ਜੇ ਘਰ ਬੰਨਣਾ ਬਾਹਰੋਂ ਕੌਣ ਰੱਖਣਾ ਹੈ ਤੇ ਪੈਰੇਦਾਰੀ ਘਰ ਨੂੰ ਬੰਨਣ ਤੇ ਆ ਜੇ ਇਹ ਘਰ ਨੂੰ ਕੌਣ ਪਛਾ ਸਕਦਾ ਜੇ ਘਰ ਦਾ ਮੈਂਬਰ ਹੀ ਘਰ ਚ ਚੋਰੀ ਕਰਨ ਲੱਗ ਜਾਵੇ ਬਰਕਤ ਪੈ ਸਕਦੀ ਹੈ ਜੇ ਘਰ ਦਾ ਮੈਂਬਰ ਘਰ ਚੋਂ ਪੈਸੇ ਚੋਰੀ ਕਰਨ ਲੱਗ ਜਾਵੇ ਜੇ ਘਰ ਦਾ ਮੈਂਬਰ ਜਿਹੜਾ ਹੈ ਉਹ ਖੁਦ ਜਿਹੜਾ ਹੈ ਘਰ ਦੀਆਂ ਕੰਧਾਂ ਦੇ ਵਿੱਚ ਸੁਰਾਖ ਕਰਨ ਲੱਗ ਜਾਵੇ ਮੂਰੀਆਂ ਕਰਨ ਲੱਗ ਦੇ ਘਰ ਬੱਝ ਸਕਦਾ ਬਿਲਕੁਲ ਵੀ ਨਹੀਂ ਬੱਝ ਸਕਦਾ ਅਜਿਹੀ ਕੰਡੀਸ਼ਨ ਹੋਈ ਪਈ ਹੈ ਔਰ ਜਿਹੜੇ ਮੂਰੀਆਂ ਕਰ ਰਹੇ ਹੈ ਇਰੇ ਮੋਰੀਆਂ ਕਰ ਰਹੇ ਐ ਇਹਨਾਂ ਨੂੰ ਸਮਝ ਨਹੀਂ ਐ ਸਿਧਾਂਤਾਂ ਦੀ ਇਹਨਾਂ ਨੂੰ ਸਮਝ ਨਹੀਂ ਆ ਪਰੰਪਰਾਵਾਂ ਦੀ ਔਰ ਇਹ ਦਾਖਲ ਕਰ ਲਏ ਗਏ ਨੇ ਘਰ ਦੇ ਅੰਦਰ ਇਹਨਾਂ ਨੂੰ ਪਰਿਵਾਰਕ ਮੈਂਬਰ ਮੰਨ ਲਿਆ ਗਿਆ ਕਿਸ ਕਰਕੇ ਮੰਨ ਲਿਆ ਗਿਆ ਕਿਸੇ ਨੂੰ ਪੈਸੇ ਕਰਕੇ ਮੰਨ ਲਿਆ ਗਿਆ ਕਿਸੇ ਨੂੰ ਖਾਸੇ ਕਰਕੇ ਮੰਨ ਲਿਆ ਗਿਆ ਔਰ ਮੈਂਬਰ ਮੰਨ ਕੇ ਇਹਨਾਂ ਨੂੰ ਘਰ ਦੇ ਵਿੱਚ ਵਾਰ ਲਿਆ ਗਿਆ ਜੇ ਤਾਂ ਸਾਡੇ ਮੈਂਬਰ ਐ ਕਿ ਉਹਨਾਂ ਨੂੰ ਘਰ ਦੀ ਅਹਿਮੀਅਤ ਦਾ ਪਤਾ ਹੀ ਨਹੀਂ ਸੀ ਇਸ ਕਰਕੇ ਸਾਧ ਸੰਗਤ ਜੀ ਕਾਸਟਰ ਤੇ ਨੌਜਵਾਨ ਵੀਰੋ ਉਠਿਏ ਕਾਫਲੇ ਬਣ ਕੇ ਤੁਰਿਏ ਜਿੱਥੇ-ਜਿੱਥੇ ਤੁਹਾਡਾ ਦਾਇਰਾ ਹੈ ਉਸ-ਉਸ ਦਾਇਰੇ ਦੇ ਵਿੱਚ ਤੁਸੀਂ ਆਪਣਾ ਪ੍ਰਚਾਰ ਜਿਹੜਾ ਹੈ ਉਹ ਆਰੰਭ ਕਰ ਦਿਓ ਮੈਨੂੰ ਲੱਗਦਾ ਕਿ ਜਿੰਨੇ ਨੌਜਵਾਨ ਬੈਠੇ ਆ ਸਾਰੇ ਹੀ ਸੋਸ਼ਲ ਮੀਡੀਆ ਦੇ ਪਲੇਟਫਾਰਮ ਨਾਲ ਜਿਹੜੇ ਜੁੜੇ ਆ ਕਿਉਂਕਿ ਹਰ ਇੱਕ ਦੇ ਹੱਥ ਦੇ ਵਿੱਚ ਮੋਬਾਈਲ ਹੈ ਬਹੁਤਾ ਨਹੀਂ ਸਿਰਫ ਅੱਧਾ ਘੰਟਾ ਆਪਣੇ ਮੋਬਾਈਲ ਦੇ ਉੱਤੇ ਤੁਸੀਂ ਵਕਤ ਦੇਣਾ ਸ਼ੁਰੂ ਕਰ ਦਿਓ ਤੁਸੀਂ ਸਮਾਂ ਦੇਣਾ ਸ਼ੁਰੂ ਕਰ ਦਿਓ ਵੈਸੇ ਵੀ ਅਸੀਂ 5-5 6-6 ਘੰਟੇ ਸਮਾਂ ਦਿੰਨੇ ਆ 7-7 ਘੰਟੇ ਸਮਾਂ ਦਿੰਨੇ ਆ ਪਰ ਕੌਮ ਲਈ ਪੰਥ ਲਈ ਪੰਥਕ ਸੰਸਥਾਵਾਂ ਲਈ ਆਪਣੇ ਆਪਣੇ ਮੋਬਾਈਲਾਂ ਦੇ ਉੱਤੇ ਸਿਰਫ ਅੱਧਾ ਘੰਟਾ ਜਿਹੜਾ ਹੈ ਉਹ ਦੇਣਾ ਸ਼ੁਰੂ ਕਰ ਦਿਓ ਤੇ ਜਿਹੜਾ ਇਹਨਾਂ ਨੇ ਝੂਠਾ ਜਿਹਾ ਆਈਟੀ ਵਿੰਗ ਬਣਾਇਆ ਨਾ 20-30 ਬੰਦਿਆਂ ਦਾ ਅਸੀਂ ਹਵਾ ਦੇ ਵਿੱਚ ਜਿਵੇਂ ਤਣਕੇ ਉੱਡਦੇ ਆ ਨਾ ਐੜਾ ਦਾਂਗੇ ਸਤਿ ਸ੍ਰੀ ਅਕਾਲ বাস ਇੰਨੀ ਗੇ ਬੇਨਤੀ ਹੈ ਨੌਜਵਾਨਾਂ ਨੂੰ ਸਿਰਫ ਅੱਧਾ ਘੰਟਾ ਆਪਣੇ ਮੋਬਾਈਲ ਦੇ ਉੱਤੇ ਕੌਮ ਲਈ ਪੰਥ ਲਈ ਔਰ ਸਿਧਾਂਤਾਂ ਲਈ ਮਰਿਆਦਾ ਲਈ ਇਹ ਕੱਢ ਲਓ ਮੈਂ ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦੇ ਹਾਂ ਸਰਦਾਰ ਪਰਮਜੀਤ ਸਿੰਘ ਜੀ ਖਾਲਸਾ ਉਹਨਾਂ ਨੇ ਇਹ ਜਥੇਬੰਦੀ ਬਣਾਈ ਸੀ ਔਰ ਬੜੀ ਪੰਥਕ ਸੋਚ ਵਾਲੀ ਰੂਹ ਸਨ ਬੜਾ ਉਹਨਾਂ ਦਾ ਵਿਜ਼ਨ ਸੀ ਪਰ ਮੈਂ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੀ ਇੱਥੇ ਦਰਬਾਰ ਜੋ ਸੇਵਾ ਸੰਭਾਲ ਨਿਭਾਉਂਦਾ ਸੀ ਤੇ ਉਹ ਬਹੁਤ ਸਾਰੀਆਂ ਸਲਾਹਾਂ ਦਿੰਦੇ ਸੀ ਪਰ ਅੱਛੀ ਨੇਕ ਤੇ ਪੰਥਕ ਹੱਕ ਦੇ ਵਿੱਚ ਜਿਹੜੀ ਹੈ ਉਹ ਰਾਏ ਦਿਆ ਕਰਦੇ ਸੀ ਉਹ ਸਾਡੇ ਵਿੱਚ ਨਹੀਂ ਰਹੇ ਲੇਕਿਨ ਉਹਨਾਂ ਦਾ ਲਾਇਆ ਬੂਟਾ ਅੱਜ ਉਹਨਾਂ ਦੀ ਸੋਚ ਨੂੰ ਅੱਗੇ ਵਧਾ ਰਿਹਾ ਹੈ ਮੈਂ ਬਹੁਤ ਬਹੁਤ ਅਕਾਲ ਪੁਰਖ ਦਾ ਸ਼ੁਕਰ ਅਦਾ ਕਰਦਾ ਇਹ ਇਸ ਮੰਚ ਤੋਂ ਨੌਜਵਾਨਾਂ ਨੂੰ ਜੋੜਨ ਦਾ ਜਿਹੜਾ ਹੈ ਉਹ سلسلہ ਪਰਾਰੰਭ ਕੀਤਾ ਗਿਆ ਚਾਰ ਗੋਸ਼ਟੀਆਂ ਰਾਹੀਂ ਮੇਰੀ ਇਹੋ ਅਰਦਾਸ ਹੈ ਕਿ ਸਰਦਾਰ ਮੇਜਰ ਸਿੰਘ ਜੀ ਨੂੰ ਔਰ ਦਲੇਰ ਸਿੰਘ ਜੀ ਨੂੰ ਜਾਂ ਹੋਰ ਵੀ ਜਿੰਨੇ ਸਾਡੇ ਇੱਥੇ ਬੈਠੇ ਨੇ ਵੀਰ ਨੌਜਵਾਨ ਵੀਰ ਹੈ ਮੈਂ ਇਹਨਾਂ ਨੂੰ ਇਹੋ ਹੀ ਅਪੀਲ ਕਰਾਂਗਾ ਕਿ ਜਿਵੇਂ ਬੂੰਦ ਬੂੰਦ ਨਾਲ ਮਿਲ ਕੇ ਸਮੁੰਦਰ ਬਣ ਜਾਂਦਾ ਹੈ ਇਵੇਂ ਨੌਜਵਾਨਾਂ ਨੂੰ ਨੌਜਵਾਨਾਂ ਨਾਲ ਜੋੜਦੇ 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 ਅਸੀਂ ਇੱਕ ਬਹੁਤ ਵੱਡਾ ਜਿਹੜਾ ਹੈ ਆਪਣਾ ਧਾਰਾ ਬਣਾ ਲਓ ਜੇ ਜਦੋਂ ਸਿੱਖ ਇਕੱਠੇ ਹੋ ਕੇ ਅਸੀਂ ਤਹਾੜ ਮਾਰਾਂਗੇ ਨਾ ਤੇ ਆਪਾਂ ਹੀ ਸਮੱਸਿਆਵਾਂ ਪਾਦ ਜਾਣਗੇ ਆਪਾਂ ਦੇਖੋ ਕਿੰਦੀ ਕਮਾਲ ਦੀ ਗੱਲ ਹੈ ਅਸੀਂ ਸਟੇਜਾਂ ਤੋਂ ਨੌਜਵਾਨਾਂ ਤੋਂ ਨਾਰੇ ਲਗਾਉਂਦੇ ਨੇ ਅਕਾਲ ਤਖਤ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਔਰ ਅੱਜ ਵੱਡੇ ਵੱਡੇ ਜਿਹੜੇ ਇਹ ਅਖੌਂਦੇ ਨੇ ਟੋਲੇ ਦੇ ਵਿੱਚ ਬੈਠੇ ਲੋਕ ਇਹ ਵੀ ਨਾਰੇ ਲਗਾਉਂਦੇ ਸੀ ਅਕਾਲ ਤਖਤ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਤੇ ਅੱਜ ਅਕਾਲ ਤਖਤ ਦਾ ਦਰਿਆ ਇਹਨਾਂ ਨੂੰ ਛੋਟਾ ਲੱਗਣ ਲੱਗ ਪਿਆ ਤੇ ਆਬੇ ਜਿਹੜਾ ਬਾਸ ਦਾ ਦਰਿਆ ਇਹਨਾਂ ਨੂੰ ਵੱਡਾ ਲੱਗਦਾ ਸੁਸਾ ਸੰਗਤ ਜੀ ਸੋਚ ਤਕੜੀ ਕਰੀਏ قافਲਾ ਬਨ ਕੇ ਤੁਰੀਏ ਵਾਹਿਗੁਰੂ ਕਿਰਪਾ ਕਰੂਗਾ ਗੁਰੂ ਸਹਾਇ ਹੋਊਗਾ ਐਨੇ ਸ਼ੁਕਰ ਪ੍ਰਵਾਨ ਕਰਨੇ ਵਾਹਿਗੁਰੂ ਜੀ ਦਾ ਸਾਥ ਸਾਥ ਵਾਹਿਗੁਰੂ ਜੀ